ਕੋ ਮੈਂ ਪਹਿਲਾਂ ਤਾਂ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ ਔਰ ਅਮਿਸ਼ਾ ਜੀ ਦਾ ਸਾਡੇ ਰਾਸ਼ਟਰੀ ਦੇਸ਼ ਦੇ ਜੀਪੀ ਨੰਡਾ ਜੀ ਦਾ ਔਰ ਪੰਜਾਬ ਦੀ ਲੀਡਰਸ਼ਿਪ ਸੁਨੀਲ ਦਾਖੜ ਜੀ ਅਸ਼wini ਸ਼ਰਮਾ ਜੀ ਔਰ ਸਮੁੱਚੀ ਸਾਰੀ ਲੀਡਰਸ਼ਿਪ ਪੰਜਾਬ ਦੀ ਔਰ ਚਲੇ ਦੀ ਸਾਰੀ ਹੀ ਸਮੁੱਚੀ ਲੀਡਰਸ਼ਿਪ ਦਾ ਔਰ ਆਪਣੇ ਪੂਰੇ ਬਰਦਾਸਪੁਰ ਹਲਕੇ ਦੇ ਵੱਖ-ਵੱਖ ਮੰਡਲ ਸੇਖਿਆ ਦਾ ਮੈਂ ਧੰਨਵਾਦ ਕਰਦਾ ਕਿ ਇੰਨੀ ਵੱਡੀ ਜਿਹੜੀ ਜ਼ਿੰਮੇਵਾਰੀ ਪਾਰਟੀ ਨੇ ਅੱਜ ਮੈਨੂੰ ਦਿੱਤੀ ਆ ਸੋ ਮੈਂ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਇਹ ਜਿੰਨੀ ਭਾਰੀ ਕਿ ਵੀ ਅੱਜ ਸਾਰੇ ਪਹੁੰਚੇ ਆ ਪਿਆਰ ਦੇਣ ਵਾਸਤੇ ਅਸ਼ੀਰਵਾਦ ਦੇਣ ਵਾਸਤੇ ਮੈਂ ਹਮੇਸ਼ਾ ਇਹਨਾਂ ਲਈ ਰਹਿਣੀ ਆ ਰਹਿਣੀ ਰਹਾਂਗਾ ਔਰ ਜਦੋਂ ਜਦੋਂ ਵੀ ਮੇਰੀ ਲੋੜ ਆ ਮੈਂ ਪਾਰਟੀ ਦੇ ਕੰਮ ਦੇ ਲਈ ਔਰ ਪਹਿਲਾਂ ਵੀ ਬੜੇ ਅਸੀਂ ਤਕੜੇ ਹੋ ਕੇ ਸਾਰੀ ਟੀਮ ਨੇ ਪਿੱਛੇ ਕੰਮ ਕੀਤਾ ਸੀ ਸੋ ਆਉਣ ਵਾਲੇ ਸਮੇਂ ਨੂੰ ਹੋਰ ਜਿੱਤ ਤੋਂ ਵਧੀਆ ਕਰਨ ਦੀ ਆਪਾਂ ਹੁਣ ਬਹੁਤ ਜਲਦੀ ਅਸੀਂ ਇਸ ਪਾਰਟੀ ਦੇ ਲਈ ਸੜਕਾਂ ਤੇ ਹੋਣ ਲੱਗੇ ਆਂ ਔਰ ਇਹ ਸਾਰੀ ਸਮੂਚੀ ਸਾਡੇ ਪੰਜਾਬ ਦੀ ਭਾਰਤੀ ਜਨਤਾ ਪਾਰਟੀ ਜਿਹੜੀ ਲੈਂਡ ਪੁਲੀੰਗ ਦੇ ਖਿਲਾਫ ਅਸੀਂ ਆਪਣੇ ਕਿਸਾਨ ਭਾਈਚਾਰੇ ਦੇ ਨਾਲ ਕਿਸਾਨ ਸਾਥੀਆਂ ਦੇ ਨਾਲ ਜੋ ਇਹ ਜ਼ਬਰ ਜਿਹੜਾ ਮਤਲਬ ਤੱਕਾ ਕਰ ਰਿਹਾ ਸਾਡੇ ਪੰਜਾਬ ਦੇ ਕਿਸਾਨਾਂ ਨਾਲ ਅਸੀਂ ਉਹਨਾਂ ਨਾਲ ਖੜੇ ਆ ਕਿਸਾਨਾਂ ਨਾਲ ਔਰ ਜਿੱਥੇ ਵੀ ਸਾਨੂੰ ਜੇ ਰਾਤ ਵੀ ਇਹ ਸੜਕਾਂ ਤੇ ਬੈਣਾ ਪਿਆ ਦਿਨੇ ਵੀ ਬੈਣਾ ਪਿਆ ਜੋ ਵੀ ਸਾਨੂੰ ਕਰਨਾ ਪਿਆ ਆਪਣੀ ਇਹ ਲੈਟ ਪੋਲੀਸ ਜਰਨਤੀ ਜਿਹੜੀ ਇਹਨਾਂ ਦੀ ਖਤਮ ਕਰਨ ਵਾਸਤੇ ਅਸੀਂ ਉਹਨਾਂ ਦੇ ਕਿਸਾਨਾਂ ਦੇ ਨਾਲ ਬਿਲਕੁਲ ਖੜੇ ਆ ਪੰਜਾਬ ਦੇ ਜਾਇਜ਼ਨ ਕੋਈ ਬੜੀ ਹੋ ਰਹੀ ਹੈ ਕੋਈ ਲਾਅ ਇਨ ਆਰਡਰ ਦੀ ਸਥਿਤੀ ਤੇ ਅੱਜ ਵੀ ਮੈਂ ਸੁਣ ਰਿਹਾ ਸੀ ਕਿ ਕਲਾਨੌਰ ਵੀ ਜਿਹੜੀ ਅੱਜ ਫਿਰ ਇੱਕ ਫਾਈਨਿੰਗ ਹੋਈ ਔਰ 50 ਲੱਖ ਦੀ ਫਰौती ਮੰਗੀ ਗਈ ਆ ਕੱਲ ਗੁਰਦਾਸਪੁਰ ਦੇ ਵਿੱਚ ਜਿਹੜਾ ਕੋਈ ਸਾਡੇ ਕਿਸਾਨ ਜਥੇਬੰਦੀ ਦਾ ਆਗੂ ਆ ਉਹਨੂੰ ਵੀ ਕੱ ਕਹੀ ਹੈ ਸੋ ਆਏ ਦਿਨ ਜਿਹੜਾ ਰੋਜ਼ ਦੇ ਰੋਜ਼ ਕਿਤੇ ਗੋਲੀਬਾਰੀ ਜਿਹੜੀ ਹੋ ਰਹੀ ਆ ਕੁਝ ਜਿਹੜੀਆਂ ਜਾਨਾਂ ਜਾ ਰਹੀਆਂ ਨੇ ਇੱਥੇ ਟੋਟਲੀ ਜਿਹੜੀ ਇਹ ਸਰਕਾਰ ਫੇਲ ਆ ਔਰ ਜਿਹੜੀਆਂ ਇਹ ਗੱਲਾਂ ਕਰਦੀ ਹੈ ਬਹੁਤ ਵੱਡੀਆਂ ਵੱਡੀਆਂ ਉੱਥੇ ਟੋਟਲੀ ਇਹ ਫੇਲਿਅਰ ਨਜ਼ਰ ਆਇਆ ਇਹਨਾਂ ਦਾ ਸੋ ਇਹਦੇ ਲਈ ਵੀ ਆਉਣ ਵਾਲੇ ਸਮੇਂ ਸਾਰੀ ਰਣਨੀਤੀ ਬਣ ਰਹੀ ਹੈ ਕਿ ਇਹਨਾਂ ਨੂੰ ਕਦੋਂ-ਕਦੋਂ ਚਗਾਉਣ ਦੀ ਲੋੜ ਆ ਉਹ ਚਗਾਵਾਂਗੇ ਵੀ ਆਪਾਂ ਸੋ ਇਹ ਰਣਨੀਤੀ ਸਾਰੀ ਤੁਹਾਨੂੰ ਆਉਣ ਵਾਲੇ ਸਮੇਂ ਸਾਰੀ ਦੱਸਦੇ ਹੋਗੇ ਬਗੇ ਐਲ ਸਿੰਘ ਜੀ ਨਾ ਜੀ ਗੁਰਦਾਸਪੁਰ ਜ਼ਿਲ੍ਹੇ ਦੇ ਨਵੇਂ ਜ਼ਿਲ੍ਹੇ ਦੇ ਸਪਾਰ ਨੇ ਔਰ ਇਹ ਬੀਜੇਪੀ ਜੀ ਹੈ ਕਿ ਜਿਹੜੇ ਪੁਰਾਣੇ ਸਾਰੇ ਜ਼ਿਲ੍ਹਾ ਦੇ ਅੱਜ ਉਹਨਾਂ ਨੂੰ ਮੁਬਾਰਕਬਾਦ ਦੇਣਾ ਹੈ। ਦੇਖੋ ਇਹ ਕੋਈ ਜ਼ਿਲ੍ਹਾ ਦੀ ਅਖੀਰੀ ਕਿ ਜਿੰਮੇਵਾਰੀ ਹੈ ਕਿ ਪਾਰਟੀ 2027 ਦੇ ਚੋਣ ਸਭ ਨੂੰ ਨਾਲ ਲੱਗੇ ਚਲੇ ਤਾਂ ਕਿ 2027 ਦਾ ਚੋਣ ਦੀ ਭਾਰਤੀ ਅੰਦਰਾ ਵੱਟੀ ਸਰਕਾਰ ਉਹਦੇ ਵਾਸਤੇ ਸਭ ਨੇ ਪ੍ਰਯਾਸ ਕਰਨਾ ਹੈ। ਔਰ ਪੂਰੀ ਪਾਰਟੀ ਅੱਜ ਮਤਲਬ ਇਕਜੁੱਟ ਹੈ। ਔਰ ਆਹ ਦੇ ਚੋਣ ਦੇਖੋ ਭਾਰਤੀ ਅੰਦਰਾ ਪਾਰਟੀ ਨੇ ਪੰਜਾਬ ਦੇ ਵਿੱਚ ਸਰਕਾਰ ਬਣਾਣੀ ਹੈ। ਔਰ ਖਾਸ ਕਰਕੇ ਜਿਹੜਾ ਗੁਰਦਾਸਪੁਰ ਜ਼ਿਲ੍ਹਾ ਨਾਲ ਜੀ ਇਹਦੇ ਚ ਵੀ ਅੱਜ ਬਹੁਤ ਜ਼ਿਆਦਾ ਲੋਕਾਂ ਦੇ ਮੰਨ ਹੈ ਕਿ ਬੀਜੇਪੀ ਦੀ ਸਰਕਾਰ ਇੱਕ ਵਾਰੀ ਚੱਲੀ ਹੈ। ਬਾਕੀ ਸਭ ਨੂੰ ਦੇਖ ਲਿਆ ਨਾ। ਦੋਵਾਰੇ ਕਾਜ ਵੀ ਦੇਖ ਲਿਆ ਆਪ ਨੂੰ ਵੀ ਦੇਖਿਆ। ਆਨਲੈ ਸਮੇਂ ਦੇ ਲੋਕ ਮੰਨਦੇ ਨੇ ਕਿ ਬੀਜੇਪੀ ਦੀ ਸਰਕਾਰ ਪੰਜਾਬ ਨੂੰ ਬਣਨੀ ਚਾਹੀਦੀ ਹੈ। ਅਗਰ ਅਸੀਂ ਸਾਰੇ ਜਾਣਦੇ ਆ ਪੰਜਾਬ ਦਾ ਭਲਾ ਤਾਂ ਬੀਜੇਪੀ ਦੀ ਸਰਕਾਰ ਆਣੀ ਚਾਹੀਦੀ ਹੈ। ਪਾਰਟੀ ਹਾਈ ਕਮਾਂਡ ਨੇ ਕਰਦਾ। ਲਾਖੀ ਤੇ ਇੱਕ ਪਾਰਟੀ ਦੇ ਵਰਕਰ ਹੈ। ਪਾਰਟੀ ਜੋ ਫੈਸਲਾ ਕਰੇਗੀ ਉਹਨੇ ਲੱਗਦਾ ਹੋਣਾ ਚਾਹੀਦਾ ਨਹੀਂ ਦੇਖੋ ਹੋਣਾ ਚਾਹੀਦਾ ਨਹੀਂ ਹੋਣਾ ਚਾਹੀਦਾ ਪਾਰਟੀ ਹਾਈ ਕਮਾਂਡ ਨੇ ਕਰਾਂ ਜਸਿੰਦਰ ਸਿੰਘ ਰੰਧਾਵਾ ਨੇ ਕਿਹਾ ਕਿ ਮੇਰੇ ਬੇਡੇ ਨੂੰ ਜਰਾਵਾ ਥਾੜਾ ਦਿੱਤਾ ਜਾ ਰਿਹਾ ਹੈ ਕੈਂਸਰ ਦੇ ਵੱਲ ਕਿਸੇ ਦੀ ਮੰਨਤ ਨਹੀਂ ਦੇਖੋ ਪੰਜਾਬ ਦੇ ਹਾਲਾਤ ਅਜੇ ਠੀਕ ਨਹੀਂ ਹਮ ਮਤਲਬ ਰੋਜ਼ ਫਰੋਤੀਆਂ ਲੈ ਜਾ ਕੇ ਮੰਗੀ ਜਾ ਕੇ ਸੀ ਤਾਂ ਰੋਜ਼ ਅੱਜ ਦੀ ਘਟਨਾਵਾਂ ਹੋਏਗਾ ਉਹਦਾ ਕਾਨੂੰਨ ਵਿਵਸਥਾ ਦੀ ਨਾਂ ਦੀ ਕੋਈ ਚੀਜ਼ ਹੀ ਨਹੀਂ ਹੈ ਠੀਕ ਹੈ ਉਹ ਤਾਂ ਸਾਹਮਣੇ ਹੀ ਤੁਹਾਡੇ ਵੀ ਪੱਤਰਕਾਰ ਮਿੱਤਰ ਬੈਠੇ ਹੋ ਦੇਖੋ ਰੋਜ਼ ਗੋਲੀਆਂ ਚੱਲੇ ਕਰਦੀਆਂ ਨੇ ਕੋਈ ਮਕਮੂਲ ਰਸਤਾ ਨਹੀਂ ਕੋਈ ਡਿਵੈਲਪਮੈਂਟ ਨਹੀਂ ਜਿਹੜੀ ਜਿਹੜੀ ਮਿਲਦਾਰ ਸਰਕਾਰ ਨੇ ਲੈਂਡ ਪੁਲਿੰਗ ਦੀ ਨਵੀਂ ਨੀਤੀ ਲੈਂਦੀ ਹੈਗੀ ਆ ਉਹ ਕੀਤਾ ਜਾ ਰਿਹਾ ਕੀ ਲੱਗਦਾ ਲੈਂਡ ਪੁਲਿੰਗ ਨੀਤੀ ਸਹੀ ਹੈ ਜਾਂ ਗਲਤ ਇਹ ਦੇਖੋ ਪਹਿਲੇ ਵੀ ਜਿਹੜਾ ਅਕਵਾਇਰ ਹੋਈਆਂ ਬੁੱਢਾ ਲਈਆਂ ਉਹ ਅੱਜ ਤੱਕ ਡਿਵੈਲਪਮੈਂਟ ਨਹੀਂ ਹੋਇਆ 40 ਸਾਲ ਦੀ ਤੇ ਇਹ ਕਿਥੇ ਹੋਣੀ ਹੈ